ਵਾਹਿਗੁਰੂ ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਅੱਜ ਆਪਾਂ ਆਏ ਗਰਾਈ ਦੇ ਬਾਬਿਆਂ ਦੇ ਨਾਲ ਤੇ ਗਿੱਲ ਨਾ ਕਰੋ ਇੰਟਰੋਡਕਸ਼ਨ।
ਕਰਦੇ ਆ ਅਜੇ ਪੰਜ ਦਸ ਮਿੰਟ, ਹੋਰ ਕੀ ਨਾ ਕਰਾ ਬੇੜਾ।
ਅਰਸ਼ ਨਾ ਕਰੋ ਇੰਟਰੋਡਕਸ਼ਨ। ਅਰਸ਼, ਕਿੱਥੇ ਆਏ ਆਪਾਂ?
ਚਗਾਵੇਂ।
ਗਾਵੇਂ ਕਰਨ ਕੀ ਆਏ ਆ?
ਗਰਾਈ ਕਰਨਾ ਹੈ ਜੀ।
ਹੁਣ ਆਪਾਂ ਗੋਲੇ ਛੋਲੇ ਗਿੱਲਾ ਕਿੰਨੇ ਕਿੰਨੇ ਕਦੋਂ ਪਹੁੰਚਣਾ ਘਰੇ, ਦੱਸੋ।
ਗੋਲਾ ਫੋਨ ਨਹੀਂ ਹੋਣਾ, ਲਾ ਦਿੰਨੇ ਆ। ਅਸੀਂ ਤੇ ਗਰਾਈ ਕਰਨਾ ਹੈ, ਤੂੰ ਕੁਝ ਵੇਚਣ ਆਇਆ ਤੇ ਦੱਸ। ਤੂੰ ਰਲਦਾ ਤੇ ਨਹੀਂ ਸਾਡੇ ਨਾਲ ਦਾ।
ਔਰ ਢੋਲੀ ਵੀ ਆਏ ਹੋਏ ਨੇ ਆਪਣੇ ਨਾਲ।
ਇੱਕ ਢੋਲਾ ਆ ਵੀ ਆਇਆ।
ਢੋਲੀ ਯਾਰ ਮਾਰੋ।
ਆ ਢੋਲੀ।
ਰਾਜੂ ਦੀ ਗੱਲ ਕਰਾਓ। ਇਸ ਤੋਂ ਥੋੜੀ ਜੀ ਚੱਲ।
ਉਹ ਸੇਵਕ ਵੀ ਆਇਆ, ਸੇਵਕਾ ਲੈਕਸ ਕੋ ਜੀ ਹੋ ਜਾਏਗਾ।
ਰਾਜੂ।
ਆ ਰੇ ਬਲੋਕਰ ਪਿੱਛੇ ਤੁਹਾਨੂੰ ਵਿਖਾਉਂਦੇ ਆ।
ਬੜੇ ਸਾਲ ਦੇ ਚੁੱਕਣਾ ਮੋਢੇ ਦੇ ਵਿੱਚ।
ਆ ਓਏ ਚੁੱਕਿਆ
ਨਹੀਂ, ਘੁਮਾ ਘੁਮਾ ਦੇ।
ਬਲੋਕਰ ਸਾਹਿਬ ਤੋਂ ਤੋੜਾ, ਇੱਕ ਤੋੜਾ ਈ ਚਾਲੀ ਪੰਜਾਹ ਕਿਲੋ ਦਾ, ਤੇ ਐ ਨੂੰ ਘੁਮਾ ਕੇ ਦਓ, ਉਹਨੂੰ ਘੁਮਾ ਕੇ ਦਓ।
ਤੂੰ ਨਾ ਕਰੇ, ਘੁਮਾ ਤੇ ਜੇਲ ਲਾ।
ਪਖੰਡ।
ਆਹ ਹੋਵੇ ਟਰਾਲੀ ਸਾਹਮਣੇ ਲੱਗੀ।
ਇੱਧਰ ਆ ਮੇਰੇ ਮਗਰ ਮਗਰ ਆ, ਤੈਨੂੰ ਦੱਸਦਾ ਮੈਂ ਟਰਾਲੀ ਕਿੱਥੇ। ਉਹ ਤਰ੍ਹਾਂ ਥੋੜਾ ਗਰਾਈ ਕਹਿੰਦੇ, ਫੋਨ ਕੱਢ ਕੇ ਵੀਡੀਓ ਬਣਾ ਲਈ, ਇਹਨੂੰ ਕਹਿੰਦੇ ਗਰਾਈ। ਅਗਲੇ ਬੰਨੇ ਟਰਾਲੀ ਨਾ ਦਿਖੇ ਤੇ ਗਲੀ ਦਾ ਪਤਾ ਨਾ ਲੱਗੇ ਕਿਹੜੀ ਆ। ਇਹ ਆ ਸ਼ਹਿਰ ਚ ਗਾਵੇਂ ਦੀਆਂ ਗਲੀਆਂ, ਗਲੀਆਂ ਬੜੀਆਂ ਤੰਗ ਨੇ, ਟਰਾਲੀ ਇੱਕ ਦੋ ਜਗ੍ਹਾ ਤੇ ਪਹੁੰਚਦੀ ਆ ਭੈਣ ਚੋ, ਬਾਕੀ ਬੋਰੀਆਂ ਉੱਥੇ ਖੜਨੀਆਂ ਪੈਂਦੀਆਂ।
ਫੇ ਤਿਲਕਦਾ ਜਾਂਦਾ ਈ।
ਇਹ ਤਿਲਕਦਾ ਹੀ ਹੁੰਦਾ। ਉਹ ਹੈ ਟਰਾਲੀ। ਇੱਧਰ ਇੱਕ ਟਰਾਲੀ ਵਿਖਾਉਂਦੇ ਤੈਨੂੰ ਕਿੱਥੇ ਆ ਗਈ।
ਕਿੱਥੇ ਆ ਗਈ ਟਰਾਲੀ? ਬਲੌਗ ਦੇ ਚੱਕਰੇ ਬਾਹ ਕੀਤਾ ਈ ਓਏ ਗਾ ਗਾ ਲਾਂਤੀਆ ਨਸ਼ਾ ਯਾ।
ਸ਼ਾਬਾਸ਼। ਇਹ ਕੀ ਆ
ਇਹ ਕੀ ਆ?
ਪਾਵਰ ਸਾਵਰੀ
ਇਹ ਕਾਹਦੇ ਡੋਲੇ ਵਿਖਾਉਂਦੇ ਆ?
ਭੈਣ ਦੀ? ਇੱਧਰ ਬੁਲਾ, ਆ ਫੜ, ਆ ਫੜ ਹੁਣ।
ਉਹਨਾਂ ਦੇ ਤੇ ਇੱਕ ਤੋੜਾ ਉਹਨੂੰ ਕੁਲਫੀਆਂ ਵਾਲੇ ਦਾ। ਗੇਲ ਬੌਸ ਹੁਣ ਲੱਗਦਾ ਹੀ ਹੋਰ।
ਕਦੇ ਯਾਰ ਬੋਰੀ ਥੱਲੇ, ਕਦੇ ਬੋਰੀ ਯਾਰ ਥੱਲੇ।
ਹੁਣ ਕਿਹੜੇ ਭਾਅ ਤੁਲਦੀ ਐ ਇਹਨੂੰ ਵੇਖ ਮੜਿਆ, ਅੱਖ ਤੇ ਅੱਖ ਅੱਖ ਤੇ ਚੁੱਕ ਕੇ ਵੇਖ ਇਹਨੂੰ।
ਅੱਖ ਚੁੱਕਦਾ ਹੋਏ ਖਲੋ ਜਾ।
ਲੱਕ ਸਿੱਧਾ ਕਰ ਕਰ ਸਿੱਧਾ ਲੱਕ ਕਰ, ਸਿੱਧਾ ਖਲੋ ਜਾ ਕਰ ਆਪਣੇ ਪੈਰਾਂ ਭਰ।
ਕਿਤੇ ਇਹੋ ਜਿਹੀਆਂ ਤੇ
ਮੰਨ ਜੂ ਤੈਨੂੰ ਵੀ ਹਾਂ ਹੈਗਾ ਹੀ ਹੋਰ।
ਵੇਖ ਖੜਨੀ ਕਿੱਥੇ ਆਏ ਤੇ ਵੇ
ਨਾ ਜਿਹੜੀ ਗੱਲ ਤੇ ਮੈਂ ਆਖਣਾ ਇਹੋ ਮੈਨੂੰ ਆਨਾ ਨਾ ਉੱਥੇ ਖਲਾਰ ਖਲਾਰ ਉੱਤੋਂ ਦੀ ਕੱਢਦਾ ਹੁਣ ਜਦੋਂ ਸਿਰ ਦਾ
ਤੈਨੂੰ ਦੱਸਦਾ ਮੈਂ ਜਾ।
ਸੁੱਟ ਦੇ ਗੱਡੀ ਤੇ ਲਾ ਦੇ। ਫੋਟੋ ਖਿਚਾਲਾ ਥੰਬਨੇਲ ਤੇ ਲਾਉਣ ਨੂੰ,
ਅਗਲੇ ਬੰਨੇ ਹੋ ਫਿਰ।
ਫੋਟੋ ਖਿਚਾਲਾ।
ਕਿੱਦਾਂ ਫਿਰ?
ਹਾਂ ਕਿੱਦਾਂ
ਆ ਜਾ ਉੱਤੇ ਟਰੈਕਟਰ ਤੇ।
ਫੋਟੋ ਖਿਚਾਲਾ ਯਾਰ, ਤੂੰ ਅੱਖ ਨਾਲ ਲੱਕ ਸਿੱਧਾ ਕਰਕੇ।
ਗਿੱਲ, ਤੇਰਾ ਫੈਨ ਆਇਆ, ਵਨ ਪਿਕ ਹੋਈ ਸਿੱਧਾ ਮੜਾਇਆ, ਹੋਈ ਮੜਾਇਆ ਸਿੱਧਾ ਗਿੱਲਾ। ਇਹਨੂੰ ਮੈਂ ਦੋ ਮਿੰਟ ਪੈਰਾਂ ਬਾਹਰ ਖਲੋ, ਲੱਕ ਸਿੱਧਾ ਕਰਕੇ।
ਮੈਂ ਸੁੱਟ ਦੇਣੀ ਉਹਨੇ।
ਨਹੀਂ ਰਹਿਣ ਤੋਂ, ਸੁੱਟਣ ਦੋਨੂੰ ਆਪੇ ਸੁੱਟ।
ਜ਼ੋਰ ਹੋ ਗਿਆ।
ਸਿਰਾ।
ਪੀਣ ਦੇ ਸਾਧ ਨੂੰ।
ਫਿਲਟਰ ਪਾਉਣਾ ਪੈਣਾ ਇੱਕ ਵੱਖਰਾ ਐਡ ਕਰਨਾ ਪੈਣਾ।
ਇਹ ਕਿਦਾਂ ਦਾ ਸਾ?
ਆ ਹੀ ਲੈਂਦੇ ਨੇ ਵਿਜੇ ਤੋਂ
ਢਾਈ ਸੌ ਦੀ।
ਢਾਈ ਸੌ ਦੀਆਂ ਵੀ ਲੈਣ ਗਏ ਹਾਂ।
ਉੱਟ ਮਿਲਿਆ ਏ ਜਾਂਦਾ ਏ।
ਗਿੱਲ ਦਾ ਫੈਨ ਗਿੱਲ ਇੱਕ ਗਿੱਲ ਇਹਦੇ ਹੱਥੇ ਗਿੱਲ ਇੱਕ ਸ਼ਾਇਰੀ ਹੋ ਜੇ, ਇੱਥੇ ਇੱਕ ਸ਼ਾਇਰੀ ਹੋ ਜੇ।
ਅਗਲੇ ਨੇ ਗਲੀ ਚੋਂ ਨਾਂ ਲੈ ਕੇ ਆਵਾਜ਼ ਮਾਰਿਆ। ਕਹਿੰਦਾ ਜੀ ਕਰਦਾ ਤੇਰੇ ਬਿਨਾ ਮਰ ਜਾਵਾਂ ਨੀ, ਤੇਰੇ ਬਿਨਾ ਸੁੰਨਾ ਲੱਗਦਾ ਤੇਰਾ ਸ਼ਹਿਰ ਚਗਾਵਾਂ ਨੀ, ਤੇਰੇ ਬਿਨਾ ਸੁੰਨਾ ਲੱਗਦਾ ਤੇਰਾ ਸ਼ਹਿਰ ਚਗਾਵਾਂ ਨੀ।
ਨਾ ਨਾ, ਇਹ ਤੇ ਸ਼ਹਿਰ ਚ ਗਾਵੇਂ ਤੇ ਹੋ ਗਈ ਸੋਹਣੇ ਮੁੰਡੇ ਤੇ ਇੱਕ ਹੋਈ ਨਾ ਵੀ ਇੱਥੇ ਇਕੱਲੇ ਤੇ।
ਉਹ ਸਾਰੇ ਪਿੰਡ ਤੇ ਹੋ ਗਈ ਆ। ਆਂਦਾ ਨੀ ਸੋਹਣੀ ਏ ਤੂੰ, ਸੋਹਣੀ ਵਾਂਗ ਸੋਹਣੀ ਤਾਂ ਬੜੀ ਆ, ਪਰ ਉਹਦੇ ਵਾਂਗ ਕਦੇ ਕੱਚੇ ਘੜੇ ਤੇ ਤਰੀ ਆ। ਉਹ ਤੇ ਯਾਰ ਖਾਤਰ ਡੁੱਬ ਕੇ ਮਰ ਗਈ ਸੀ, ਉਹ ਸਾਲੇ ਦੀ ਕਦੀ ਸਾਡੇ ਲਈ ਕੰਢੇ ਤੇ ਵੀ ਖੜੀ ਆ।
ਉਹਦੀ ਵੀਡੀਓ ਲਿਆ ਪਹਿਲਾਂ, ਉਹਦੀ
ਕਿਹੜੀ
ਗਿੱਲਾ ਮੈਂ
ਫੋਟੋ ਵਿੱਚ ਆਉਣੀ ਤੇਰੀ।
ਯਾਰ ਤੂੰ ਕੀ ਲੈਣਾ ਹੈ?
ਬਣਾ ਲੈਂਦੇ ਸੀ ਤੈਨੂੰ ਕਿਉਂ
ਗਿੱਲ ਨੂੰ ਇੰਤਜ਼ਾਰ ਪੂਰੀ ਦਾ,
ਮੈਂ ਚੁੱਕਣੀ ਗਿੱਲ ਕੀ ਹੁਣ।
ਉਹਦੀ ਰੋਜੀ
ਬਾਬੇ ਬਾਬੇ ਨੂੰ ਇੰਤਜ਼ਾਰ ਆ।
ਆਹੋ ਮਾਂ ਦੇ।
ਸੀਨ ਵਾਲਾ ਬੰਦਾ ਢਿੱਲਾ ਯਾਰ,
ਦੱਸ ਦੇ ਬੱਲ।
ਬਾਜ ਆ ਗਈ।
ਇਧਰ ਦੇਖੋ ਐਤਕੀ ਨਿਊ ਪਰਸਨ ਬਾਬਾ ਜੀ ਬੁਰੀ ਚਗਾਈ ਹੈ। ਟੇਢਾ ਕਿਉਂ ਰੱਖਦਾ ਹੈ? ਸਿੱਧਾ ਤੇ ਚੱਲ ਮੰਨਦੇ ਨਹੀਂ ਹੁੰਦਾ ਮੂੰਹ। ਅੱਗੇ ਅੱਗੇ ਤੁਰੀ ਜਾ ਇਹਨੂੰ ਗਲੀ ਚ ਐਵੇਂ ਖਲਾਰ ਉਹ ਵੀ ਟਰਾਲੀ ਆਈ ਗਈ, ਸਹੀ ਲੱਗੀ।
ਇਹਨੂੰ ਖਿਲਾਰਾਂ ਦੋ ਮਿੰਟ ਪੈਰਾਂ ਤੇ।
ਇੱਧਰ ਮੁੜ।
ਇੱਧਰ ਮੋੜ।
ਕਿੱਥੇ ਗਏ ਉਹ?
ਮੈਂ ਤਾਂ ਆਓ ਵੇ ਹੋ ਘਰ ਆ ਤੈਨੂੰ ਇੰਨਾ ਐ ਘਰ ਬੜੇ
ਉਹ ਚਬਲਾ ਹੀ ਲਾ ਗਿਆ ਤੇ ਚਬਲਾ ਹੀ ਲਾ ਗਿਆ ਬਾਬਾ
ਚਵਲਾਂ ਲਾਉਣੀਆਂ ਪੈਣੀਆਂ ਤਿਲਕਦੇ। ਧੱਕਾ ਮਰਾ ਬਾਊ ਬਲੈਕ, ਧੱਕਾ ਮਰਾ
ਬਾਹੂ black.
ਚੱਲ ਕਰੋ ਬਾਰੀ ਸੈੱਟ। ਸਾਲਾ ਛੇਤੀ ਛੇਤੀ ਜੋ ਮੂੰਹ ਨਹੀਂ।
And my English come back to Gill. ਸੁਣੋ English very
This is stage Chogawan. ਜੀ ਕਰਦਾ ਆਵਾਂ ਕਿ ਨਾ ਆਵਾਂ ਦਾ ਬਾਬਿਆਂ ਨਾਲ ਸੇਵਾ।
and the go to Gill bathroom washroom go to English ਬੋਲਦੇ ਬੋਲਦੇ ਵਾਸ਼ਰੂਮ ਗੋ।
ਹੁਣ ਇੱਥੇ ਲੈ ਆਇਆ।
ਨਾਮ ਵਾਹਿਗੁਰੂ।
ਹਾਂਜੀ ਮਿੱਤਰੋ, ਨੌ ਵੱਜ ਗਏ ਆ ਤੇ ਆਪਾਂ ਪਹੁੰਚੇ ਨੇ ਘਰੇ।
ਨੌ ਵੱਜ ਗਏ ਰਾਤ ਦੇ ਵੀਰ ਜੀ।
ਬਾਬਾ ਜੀ ਆ ਜਾਂਦੇ ਨੇ, ਉਹ ਜਹਾਜ਼ ਹੀ ਬਣਾ ਕੇ ਤਿਆ
ਉਹ ਬਾਬਾ ਜੀ ਓਏ ਯਾਰ,
ਰਾਤ ਦੇ ਨੌ ਵੱਜ ਗਏ ਆ।
ਲਾਈਟਾਂ
ਬੈਕ
ਤੇ ਗਰਾਈ ਤੋਂ ਹੁਣ
ਵੇਖੋ।
ਟੂ ਹੋਮ, ਗਰਾਈ ਸਮਾਪਤ।
ਪੈਦਲ ਯਾਤਰਾ ਪਿੰਡਾਂ ਨੂੰ ਜਾਣ ਤੇ ਹੁਣ ਬਸ
ਸਿੱਧਾ ਹੀ ਚਗਾਵੇਂ ਉਤਰੇ ਰਾਮਡਲੀ ਸਾਹਿਬ, ਬੋਰੀਆਂ ਲਾ ਕੇ ਚੱਲੇ ਪਿੰਡ ਨੂੰ। ਦੇਖਣ ਤੇ ਹਾਂ ਤੁਹਾਨੂੰ ਦੇ ਨਹੀਂ ਆ।
ਮਾੜਾ ਮਾੜਾ ਫਲੈਸ਼ ਲੱਗਣ ਦੀ ਮਾੜੀ ਮਾੜੀ।
ਤੇ ਜੋਤਾ ਵੇਂਦਾ ਜਿਵੇਂ ਗੂੰਗੀ ਟਾਂਗੇ ਵਾਲ ਵੇਂਦੀ। ਫੋਨ ਲੈ ਗਿਆ ਦਾ ਪ੍ਰਕਾਸ਼।
ਤੇ ਉਹ ਸਦਮਾ ਲੱਗ ਗਿਆ ਇਹਨੂੰ ਫੋਨ ਦਾ ਤੇ ਮੇਰੇ ਗਲ ਪਈ ਜਾਂਦਾ ਆਣ ਕੇ ਫੋਨ ਤੇਰੇ ਤੋਂ ਆ।
ਤੇ
ਬੋਰੀ ਥੱਲੇ ਆਇਆ ਐ ਮੈਂ ਬੰਬੋਈ।
ਮੈਂ ਕਿਹਾ ਕੌਣ ਆ ਤੂੰ? ਮੈਂ ਚਪੇੜ ਲੱਗਾ ਮਾਰਨ, ਮੈਂ ਕਿਹਾ ਬਾਬਾ ਹਰਮਨ ਆ।
ਓਏ ਮੈਂ ਬੰਬੋਈ,
ਮੈਂ ਪੈ ਬੋਈ। ਮੈਂ ਕਿਹਾ ਸਾਲਾ ਹਾਰੀ ਸਾਰੀਆਂ ਬੋਰੀਆਂ ਸੁੱਟ ਦਿੰਦਾ, ਇਹਨੂੰ ਵਾਹੁਣਾ ਚਪੇੜ। ਸ਼ਰਟ ਵੀ ਇਹੋ ਜੀ, ਸਿਰ ਤੇ ਥੱਲੇ ਆ ਗਿਆ ਨਾ ਸਾਲੇ ਧੋੜਾ ਵੀ।
ਓਏ ਮੈਂ ਬੰਬੋਈ।
ਬੰਦੇ ਕਨਫਿਊਜ਼ਨ ਹੋ ਗਏ ਆਪਣੇ ਯਾਰ ਅੱਜ।
ਮੈਂ ਇੱਕ ਛੱਡੀ ਤੇ ਮੁੜ ਕੇ ਮੈਂ ਪੈ ਬੋਈ।